ਤਾਂ ਪਟਿਆਲਾ ਦੇ ਕਸਬਾ ਚੰਨੋ ਦੇ ਕੋਲ ਕੱਲ Mercedes-Benz ਨੂੰ ਅੱਗ ਲੱਗ ਗਈ। ਦੱਸ ਦਈਏ ਕਿ ਇਹ ਬੱਸ ਪੂਰੀ ਸਵਾਰੀਆਂ ਦੇ ਨਾਲ ਭਰੀ ਹੋਈ ਸੀ। ਦੱਸ ਦਈਏ ਕਿ ਚੰਡੀਗੜ੍ਹ ਤੋਂ ਬਠਿੰਡੇ ਨੂੰ ਜਾ ਰਹੀ ਇਸ ਬੱਸ ਦੇ ਵਿੱਚ ਤਕਰੀਬਨ 40 ਤੋਂ 45 ਦੇ ਕਰੀਬ ਸਵਾਰੀਆਂ ਸਨ, ਜਿਨ੍ਹਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਪਰ ਬੱਸ ਪਿੱਛੇ ਤੋਂ ਜਿਹੜੀ ਹੈ ਜਲ ਕੇ ਪੂਰੀ ਤਰ੍ਹਾਂ ਰਾਖ ਹੋ ਗਈ। ਦੇਖ ਸਕਦੇ ਹੋ, ਅੱਗ ਬੁਝਾਊ ਯੰਤਰਾਂ ਦੇ ਨਾਲ ਜਿਹੜਾ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾ ਲਿਆ, ਪਰ ਉਦੋਂ ਤੱਕ ਬੱਸ ਹੈ ਜਿਹੜੀ ਸੜ ਕੇ ਸੁਆਹ ਹੋ ਚੁੱਕੀ ਸੀ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਫੀ ਜਿਹੜੀ ਸਹਾਇਤਾ ਕੀਤੀ ਗਈ ਇਹਨਾਂ ਬੱਸ ਡਰਾਈਵਰ ਵਾਲੇ ਵੀਰਾਂ ਦੀ। ਤਾਂ ਦੇਖ ਸਕਦੇ ਹੋ ਤੁਸੀਂ, ਕਰੋੜਾਂ ਦੀ ਇਹ Mercedes-Benz ਦੀ ਬੱਸ ਹੈ ਜਿਹੜੀ ਜਲ ਕੇ ਸੁਆਹ ਹੋ ਗਈ ਹੈ। ਸੋ ਕਾਰਨਾਂ ਦਾ ਹਜੇ ਤੱਕ ਵੀ ਜਿਹੜਾ ਪਤਾ ਨਹੀਂ ਲੱਗ ਸਕਿਆ ਕਿ ਇਸ Mercedes-Benz ਕੰਪਨੀ ਦੀ ਬੱਸ ਨੂੰ ਅੱਗ ਹੈ ਜਿਹੜੀ ਉਹ ਕਿਸ ਤਰ੍ਹਾਂ ਨਾਲ ਲੱਗੀ, ਪਰ ਉਸ ਟਾਈਮ ਧੂੰਆਂ ਧਾਰ ਹੋ ਗਿਆ ਜਦੋਂ ਇਸ ਨੂੰ ਅੱਗ ਪਈ ਹੈ। ਹੌਲੀ ਹੌਲੀ ਵੱਧਦੀ ਵੱਧਦੀ ਅੱਗ ਜ਼ਿਆਦਾ ਵੱਧ ਗਈ, ਜਿਸ ਤੋਂ ਬਾਅਦ ਵਿੱਚ ਇਹ ਬੱਸ ਜਿਹੜੀ ਹੈ ਜਲ ਕੇ ਪੂਰੀ ਰਾਖ ਦੇ ਵਿੱਚ ਤਬਦੀਲ ਹੋ ਗਈ। ਦੇਖ ਸਕਦੇ ਹੋ ਤੁਸੀਂ Mercedes-Benz.